ਪਕੌੜੇ ਖਾਣਾ ਕਿ ਬ੍ਰੈਡ?
ਪਕੌੜੇ।
ਹਾਂ, ਪਕੌੜੇ ਵੀਹ ਰੁਪਏ ਦੇ ਕਰਾ ਲਈ, ਵਾਧੂ ਆ।
ਵਾਧੂ।
ਲੈ ਆ ਵੇ, ਵਧੀਆ ਤਾਜ਼ੇ ਪਕੌੜੇ ਬਣੀ ਜਾਂਦੇ ਆ, ਪਕੌੜੇ ਤੇ ਬ੍ਰੈਡ। ਉਹ ਤਾਂ ਵੈਸੇ ਬ੍ਰੈਡ ਵੀ ਬਹੁਤ ਸੋਹਣੇ ਆ ਨਾ।
ਹੂੰ।
ਤੇ ਪਕੌੜੇ ਲੈ ਲਈਏ ਨਾ ਆਪਾਂ।
ਪਕੌੜੇ।
ਚੱਲ ਵੀਹ ਰੁਪਏ ਦੇ ਕਰ ਦਿਓ ਜੀ ਪਕੌੜੇ। ਵੀਹਾਂ ਦੇ ਲੈਨੇ ਪਕੌੜੇ ਤੇ ਰੋਡ ਦੇ ਬਿਲਕੁਲ ਉੱਪਰ ਦੁਕਾਨ ਲੱਗੀ ਪਕੌੜਿਆਂ ਵਾਲੀ। ਪਕੌੜੇ ਖਾਣੇ ਆਪਾਂ। ਉਹ ਗੰਢੇ ਲੈਣਗੇ, ਗੰਢੇ ਲਏ ਨਹੀਂ ਮੈਂ ਜਮਾਂ, ਨਿੱਕੇ ਨਿੱਕੇ ਸੀ ਉਹਦੇ ਕੋਲ।
ਕਹਿੰਦੇ ਤਾਂ
ਆਹ ਗੱਡੀ ਜਿਹੀ ਵਾਲਾ ਖੜਾ ਭੈਣ ਚੋ, ਨਿੱਕੇ ਨਿੱਕੇ ਮੇਂਗਣੇ ਜਿਹੇ ਲਈ ਫਿਰਦਾ।
ਤਾਜ਼ੇ ਤਾਜ਼ੇ ਬ੍ਰੈਡ।
ਹਾਂ, ਮੂੰਹ ਕਣਕ ਬੀਜਤੀ?
ਹੋਰ ਇੱਧਰ ਰਹਿੰਦੀ ਨਹਿਰੋਂ ਪਾਰ।
ਕਿੱਦਣ? ਇੱਧਰ ਬੀਜਤੀ ਹੈ।
ਹਾਂ, ਵੋਟਾਂ ਪਾਉਣਾ ਕਰਾਂਗੇ।
ਅੱਛਾ ਅੱਛਾ, ਮੈਨੂੰ ਦੱਸਿਆ ਨੀ, ਮੈਨੂੰ ਵੀ ਲੈ ਜਾਇਓ ਨਾਲ ਇੱਕ ਦਿਨ।
ਸਵੇਰੇ ਚੱਲ ਵੜੀ।
ਕਿੱਧਰ ਚੱਲਾਂ? ਨਹਿਰ ਪਾਰ
ਗੀਤੇ ਨੇ ਬੀਜਣੀ, ਹਾਂ, ਗੀਤੇ ਨੇ ਬੀਜਣੀ ਨਹਿਰੋਂ ਪਾਰ।
ਰੋਟਾਵੇਟਰ ਨਾਲ।
ਹੂੰ, ਰੋਟਰੀ।
ਅੱਛਾ, ਲੈ ਵੀ ਵੀਹ ਰੁਪਇਆਂ ਦੇ ਕਰਤੇ ਪਰ ਪਕੌੜੇ ਵੀ ਤਾਂ ਬਹੁਤ ਹੋਣੇ, ਖਾਧੇ ਨਹੀਂ ਜਾਣੇ ਮੁੜ ਕੇ ਹਨਾ।
ਬਹੁਤ
ਨਜ਼ਾਰਾ ਆ ਜਾਊਗਾ।
ਵੀਹਾਂ ਦੇ ਤਾਂ ਬਹੁਤ ਆ।
ਹਾਂ,
ਉਹ ਆ ਗਿਆ ਜੀ।
ਤੇ ਦੋਸਤੋ ਉਧਰ ਦੇਖੋ, ਪ੍ਰੀਤ ਵੀ ਆਪਣਾ ਸਕੂਲੋਂ ਆ ਗਿਆ। ਕਿੰਨਾ ਦੋ ਸਵਾ ਕੁ ਦੋ ਦਾ ਟਾਈਮ ਹੋਇਆ, ਭੱਜ ਗਿਆ, ਭੱਜ ਗਿਆ, ਉਹ ਭੱਜ ਗਿਆ, ਭੱਜ ਗਿਆ, ਭੱਜ ਗਿਆ, ਟੱਪ ਗਿਆ। ਸੰਗਦਾ ਸੀਗਾ ਵੀ ਮੇਰੀ ਵੀਡੀਓ ਕਦੋਂ ਬਣਾਈ ਆ, ਪਰ ਅਸੀਂ ਤਾਂ ਬਣਾ ਹੀ ਦੇਵਾਂਗੇ।
ਉਹ ਨਹੀਂ ਬਣਾਉਂਦਾ।
ਉਹ ਲਾਡਾ ਆ ਗਿਆ ਉਹਦਾ ਪ੍ਰੋਫੈਸ਼ਨ।
ਉਹਨੇ ਮੂੰਹ ਹੀ ਪਰਾਂ ਕਰ ਲਿਆ।
ਹੈਂ, ਕਰ ਲਾਂਦੇ ਮੂੰਹ ਪਰਾਂ ਕਰ ਲੈ ਤੇ ਫਿਰ ਕੀ ਹੋ ਗਿਆ।
ਉਹ ਮੂੰਹ ਪਰਾਂ ਕਰ।
ਚਲੋ
ਚਟਨੀ ਪਾ ਲਾ।
ਲੈ ਵੀ ਚਟਨੀ ਦੱਸ ਕਿਹੜੀ, ਹਰੀ ਪਾਉਣੀ ਕਿ ਲਾਲ?
ਲਾਲ ਪਾ ਦੇ, ਲਾਲ।
ਲਾਲ ਚਟਨੀ ਪਾ ਦੇ ਥੋੜ੍ਹੀ ਜਿਹੀ।
ਲਾਲ ਚਟਨੀ ਪਾ। ਲਾਲ ਪਾ, ਲਾਲ।
ਇੱਧਰ ਰੱਖੋ, ਮੈਨੂੰ ਇੱਧਰ ਖਾਣਾ ਸੌਖਾ ਹੋ ਜਾਊ।
ਲੈ।
ਲੈ
ਪਈਆਂ ਕੁੜੀਆਂ ਡੋਕਲੇ ਰੱਖ ਬੈਠਾ।
ਨਜ਼ਾਰਾ ਵਾਕਈ ਹੈ ਨਾ, ਪੂਰੇ ਕੁਰਕੁਰੇ ਜਿਹੇ ਬਣੇ ਪਕੌੜੇ।
ਹੂੰ, ਯਾਰ ਉਹ ਮਾਰ ਗਿਆ।